ਯੰਤਾ ਪਾਰਟੀ ਪੰਜਾਬ ਵੱਲੋਂ ਜੁਲਿੰਦਰ ਮੋਦੀ ਜੀ ਦੇ ਜਨਮ ਦਿਵਸ ਤੇ 15 ਦਿਨਾਂ ਦਾ ਸੇਵਾ ਪਕਵਾੜਾ ਲਿਆ ਗਿਆ ਜਿਹਦੇ ਤਹਿਤ ਪੰਜਾਬ ਦੇ ਜਿਹੜੇ ਹੜਪੀਰਤ ਏਰੀਆ ਆ ਉਹਨਾਂ ਚ ਰਾਹਸ ਸਮਗਰੀ ਭੇਜੀ ਜਾ ਰਹੀ ਆ ਤੁਸੀਂ ਦੇਖੂਗੇ ਪਿੱਛੇ ਟਰੱਕ ਭਰ ਕੇ ਜਾ ਰਿਹਾ ਇਦਾਂ ਦੇ ਡੇਲੀ ਬਹੁਤ ਸਾਰੇ ਟਰੱਕ ਇੱਥੋਂ ਜਾਂਦੇ ਆ ਇਹ ਜਲੰਧਰ ਜਿਹੜਾ ਅਸੀਂ ਗਡਾਉਨ ਬਣਾਇਆ ਉਹਦੀ ਜਿਹੜੀ ਦੇਖ ਰੇਖਾ ਸੁਰੇਜ ਜੀ ਸੁਸ਼ੀਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦੇਖਦੀ ਆ ਨਾਲ ਰਜੇਸ਼ ਕਪੂਰ ਜੀ ਮਾਰਕੇ ਮਿਲ ਉਤਰਾ ਜੀ ਤੇ ਇਹ ਹੈਗਾ ਸਾਡੇ ਖੰਡ ਜਿਹੜੀ ਆਮ ਪਰਿਵਾਰਾਂ ਨੂੰ ਅਸੀਂ ਖੰਡ ਭੇਜ ਰਹੇ ਆ ਇੱਕ ਇੱਕ ਪੈਕੇਟ ਖੰਡ ਦਾ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਚਾਵਲ ਇਹ ਬਹੁਤ ਸਾਫ ਸੁਥਰੇ ਇੰਦਰਾ ਆ ਇਸ ਤਰ੍ਹਾਂ 15 ਆਈਟਮ ਟੋਟਲ 15 ਆਈਟਮ ਵੱਖਰੇ ਵੱਖਰੀਆਂ ਦੀ ਭੇਜ ਰਹੇ ਆ ਉਹਦੇ ਨਾਲ ਨਾਲ ਕੰਬਲ ਆ ਬਰਤਨ ਆ ਆ ਦੇਖੂਗੇ ਤੁਸੀਂ ਕਿੰਨੇ ਵਧੀਆ ਬਰਤਨ ਇਹ ਭਾਰਤੀ ਜਨਤਾ ਪਾਰਟੀ ਦੇ ਹਰ ਸਟੇਟਾਂ ਚੋਂ ਸੇਵਾ ਕੀਤੀ ਗਈ ਆ ਤੇ ਉਹ ਸਟੇਟਾਂ ਦੇ ਰਾਹੀਂ ਅਸੀਂ ਭੇਜ ਰਹੇ ਹਾਂ ਦਿੱਲੀ ਹਰਿਆਣਾ ਪੰਜਾਬ ਗੁਜਰਾਤ ਤੇ ਤਿੰਨ ਜਗ੍ਹਾ ਤੋਂ ਇਹ ਸਮਾਨ ਆ ਰਿਹਾ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ ਸਾਡੇ ਸਾਰੇ ਜ਼ਿਲ੍ਹੇ ਜਿੱਥੇ-ਜਿੱਥੇ ਹੜਾ ਆ ਉਹ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅਸੀਂ ਉਹਨਾਂ ਦੀ ਮਦਦ ਕਰੀਏ ਤੇ ਉਹਨਾਂ ਦੀ ਮਦਦ ਲਈ ਕੰਬਲ ਆ ਬਿਸਤਰੇ ਆ ਸੂਟ ਆ ਲੇਡੀਜ਼ ਮਹਿਲਾਵਾਂ ਲਈ ਸੂਟ ਆ ਤੇ ਇਸ ਤਰ੍ਹਾਂ ਆਟਾ ਇਹ ਜੋ ਦੇਖੋ ਇਹ ਆ ਮੂਲ ਦਾ ਆਟਾ ਜੀ ਮੂਲ ਦਾ ਆਟਾ ਗਵਰਨਮੈਂਟ ਵੱਲੋਂ ਭੇਜਿਆ ਗਿਆ ਤੇ ਤੁਹਾਨੂੰ ਦਿਖਾਉਂਦੇ ਇੱਧਰ ਤੋਲੀਆਂ ਵੀ ਨਾਲ ਦੇਖੋ ਕਿੰਨੇ ਵਧੀਆ ਤੋਲੇ ਇਹ ਸੂਤ ਰਖਲਾਵਾ ਦੇ ਤੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸੇਵਾ ਵਾਸਤੇ ਕਿਉਂਕਿ ਸਾਡੇ ਪੰਜਾਬ ਦੇ ਇੱਕ ਸੇਵਾ ਭਾਵਨਾ ਹਰੇਕ 'ਚ ਹੀ ਰਹਿੰਦੀ ਆ ਤੇ ਸੇਵਾ ਕਰੀਏ ਕਿ ਪੰਜਾਬ ਨਾਲ ਪੂਰਾ ਭਾਰਤ ਜੁੜਿਆ ਭਾਰਤ ਉਹਦੇ ਨਾਲ ਵੀ ਐਨਾ ਸਾਰੇ ਦੁੱਖ ਦੀ ਘੜੀ 'ਚ ਅਸੀਂ ਇਕ ਦੂਜੇ ਦਾ ਸਾਥ ਦੇਣਾ ਇਹੀ ਸਾਡਾ ਮੇਲ ਇਸ ਵਿੱਚ ਮਤਵ ਆ ਇਹ ਵੀ ਦਿਖਾਉਂਦੇ ਆ ਵੀ ਕੰਗੋਰ ਦੀ ਇਹ ਸਾਮਾਨ ਅੰਦਰ ਉਹ ਕਿਸਰਾ ਗੋਡਾਊਨ ਭਰੇ ਆ ਅੱਜ ਕਾਫੀ ਗੋਡਾਊਨ ਖਾਲੀ ਕੀਤਾ ਗਿਆ ਕਿਉਂਕਿ ਹਰੇਕ ਜ਼ਿਲ੍ਹੇ 'ਚ ਸਮਾਨ ਪਹੁੰਚੇ ਇਹਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਆ ਤੇ ਇਹ ਜਿੱਥੇ ਜਿੱਤੇ ਪੈਕਿੰਗ ਹੋ ਰਹੀ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ ਇਹ ਸੁੱਕਾ ਦੁੱਧ ਅਮੂਲ ਜਿੱਥੇ ਦੁੱਧ ਖਰਾਬ ਨਾ ਹੋਵੇ ਇਹ ਅਮੂਲ ਕੰਪਨੀ ਨੇ ਸੁੱਕਾ ਦੁੱਧ ਭੇਜਿਆ ਦੇਖੋ ਕਿੰਨਾ ਵਧੀਆ ਲੱਗਦਾ ਇਹ ਓਇਲ ਕੋਟਡ ਜਿਹੜੀ ਦਾਲ ਖਰਾਬ ਨਾ ਹੋਵੇ हां ये बहुत बढ़िया दाल बकायदा तो देखोगे भाई स्पेशल गुजरात तो दाल आईया अबु दुदा है ते आटा आया अंदर पै डिनर सेट डिनर सेट अंदर पै काफी दो थानो ये दाल सारी फ्री ऑयल कोटेड दाल इस तरह इथे पैकेज कीती जा रही है देखण आ दिखा दियो ये दाल दिया पूरियां बोरियां पियां जेड़ियां बोरियां ब्रांडेड दा कोई मारा कोई सामान ना पैक होवे ਇਹਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ ਇਹ ਰਫਾਈਨਡ ਆਇਲ ਮੂਫਲੀ ਦਾ ਤੇਲ ਮੂਫਲੀ ਦਾ ਤੇਲ ਤੇ ਆਮ ਤੌਰ ਤੇ ਅਸੀਂ ਦੂਸਰਾ ਤੇਲ ਵਰਤਦੇ ਹਾਂ ਇਹ ਮੂਫਲੀ ਦਾ ਤੇਲ ਜਿਹੜਾ ਬਲਕਿ ਸ਼ਰੀਰ ਨੇ ਵੀ ਕੋਈ ਨੁਕਸਾਨ ਦੇਕ ਨਹੀਂ ਕਰਦਾ ਆਮ ਡਾਕਟਰ ਵੀ ਕਹਿੰਦੇ ਮੂਫਲੀ ਦਾ ਤੇਲ ਵਰਤੋ ਤੇ ਇਹਦੇ ਨਾਲ ਜਿਹੜਾ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਨੇ ਪੈਕਿੰਗ ਜਿਹੜੀ ਮੋੜੀ ਹੈ ਆ ਜਾ ਬੇਵਾਸਾ ਹਾਂ ਜੀ ਨਮਸਕਾਰ ਫੋਗਿੰਗ ਮਸ਼ੀਨ ਹੈ ਜੀ ਆ ਫੋਗਿੰਗ ਮਸ਼ੀਨਾਂ ਪਈਆਂ ਨੇ ਇਹ ਫੋਗਿੰਗ ਮਸ਼ੀਨ ਆ ਜਿਹੜਾ ਮੱਛਰ-ਮੱਛਰ ਪੈਦਾ ਹੋ ਰਿਹਾ ਇਹ ਇੱਕ-ਇੱਕ ਫੋਗਿੰਗ ਮਸ਼ੀਨ ਏਰੀਆ ਚ ਦਿੱਤੀ ਜਾ ਰਹੀ ਆ ਤਾਂ ਕਿ ਉਹ ਸਾਰਾ ਆਉਣ ਵਾਲੇ ਦਿਨਾਂ ਚ ਬਰਸਾਤਾਂ ਦੇ ਐਸੇ ਨੇ ਹਾਲਾਤ ਆ ਤੇ ਮੱਛਰ ਬਹੁਤ ਪੈਦਾ ਹੋ ਰਿਹਾ ਤੇ ਇਹ ਮਸ਼ੀਨਾਂ ਭੇਜੀਆਂ ਗਈਆਂ ਬਹੁਤ ਸਾਰੀਆਂ ਇਸੇ ਤਰ੍ਹਾਂ ਇੱਧਰ ਤੁਹਾਨੂੰ ਪੈਕਿੰਗ ਕਰਦੀਆਂ ਭੈਣਾ ਸਾਡੀਆਂ ਨਜ਼ਰ ਆਉਣਗੀਆਂ ਬੀਬੀਆਂ ਸਪੱਤ ਇਹ ਤੁਹਾਨੂੰ ਕਿ ਸਾਰੇ ਫਾਤੀ ਬਾਕਸ ਜਿਹੜੇ ਗਰਮ ਰਹਿੰਦਾ ਜਿੱਚਾ ਖਾਣਾ ਉਹ ਨਾਲ ਡਿਨਰ ਸੈਟ ਆ ਇੱਧਰ ਵੀ ਦੇਖੂਗੇ ਸਾਰੇ ਪੈਕ ਕਰ ਰਹੇ ਆ ਇੱਥੋਂ ਸਾਰਾ ਤੁਸੀਂ ਲਾਈਵ ਦੇਖ ਸਕਦੇ ਆ ਕਿ ਉਹ ਸਾਰੀਆਂ ਭੈਣਾਂ ਜਿਹੜਾ ਖੰਡ ਤੇ ਚਾਵਲ ਤੇ ਬਾਕੀ ਰਾਸ਼ਨ ਜਿਹੜਾ ਪੈਕ ਕੀਤਾ ਜਾ ਰਿਹਾ ਤੇ ਇਸੇ ਤਰ੍ਹਾਂ ਇੱਕ ਗੱਡੀ ਭਰ ਕੇ ਹੁਣੇ ਜਾ ਰਹੀ ਆ ਇਹ ਵੱਖ-ਵੱਖ ਜ਼ਿਲ੍ਹਾ ਪ੍ਰਧਾਨ ਨੂੰ ਕਿੱਥੇ ਜਾਂਦਾ ਇਹ ਅਮੂਲ ਦਾ ਪੂਰਾ ਪੈਕੇਟ ਆਟੇ ਦਾ 10 ਕਿਲੋ 5 ਕਿਲੋ 10 ਕਿਲੋ 5 ਕਿਲੋ ਇਹ ਸਾਰਾ ਦਿੱਤਾ ਜਾ ਰਿਹਾ ਬਹੁਤ ਸਾਰਾ ਸਮਾਨ ਹਲੇ ਭੇਜ ਚੁੱਕੇ ਆ ਬਹੁਤ ਸਾਰਾ ਸਮਾਨ ਹਲੇ ਹੋਰ ਆ ਰਿਹਾ ਉਹ ਭੇਜਣਾ ਸਾਡੀ ਕੋਸ਼ਿਸ਼ ਆ ਵੀ ਹਰੇਕ ਲੋਡਬੰਦ ਤੱਕ ਇਹ ਸਮਾਨ ਪਹੁੰਚੇ ਤਾਂ ਕਿ ਉਹ ਲੋਡਬੰਦ ਜਿਹੜੇ ਆ ਇਹ ਸਮਾਨ ਇਸ ਵੇਲੇ ਬਰਦਲਣ ਇਸ ਤਰ੍ਹਾਂ ਦੇ ਕੰਬਲ ਹੈ ਇਸ ਤਰ੍ਹਾਂ ਦੇ ਕੰਬਲ ਵਿਸ਼ਾਨ ਵਾਲੇ ਉੱਤੇ ਨਾਂ ਵਾਲੇ ਤੇ ਇਹਨੂੰ ਕੋਈ ਵੀ ਬਰਤ ਸਕਦਾ ਇਹ ਕੋਈ ਵੀ ਇਦਾਂ ਚੀਜ਼ ਨਹੀਂ ਵੀ ਕੋਈ ਚਾਲੂ ਜਿਹਾ ਆਈਟਮ ਹੋਵੇ ਸਾਰਾ ਵਧੀਆ ਸਮਾਨ ਕੋਸ਼ਿਸ਼ ਕੀਤੀ ਜਾ ਰਹੀ ਵੀ ਜਿੰਨਾ ਵੀ ਆ ਉਹ ਆਮ ਲੋਡਬੰਦ ਲੋਕਾਂ ਤੱਕ ਜਿਹੜੇ ਹੜਪੀ ਰਿਹਾ ਉੱਥੇ ਤੱਕ ਪਹੁੰਚੇ ਇਹ ਤਰਪਾਲਾ ਜਿਨਾਰੇ ਕਾਰਨ بارش ਦੇ ਕੰਨ ਖਰਾਬ ਹੋ ਗਏ ਸੀ ਉਹਨਾਂ ਦੇ ਵਾਸਤੇ ਸਾਰੀਆਂ ਨਾਲ ਪੈਕਟ ਜਿਹੜੇ ਪਏ ਆ ਇਹ ਸਾਰੇ ਤਰਪਾਲਾ ਦੇ ਆ ਇਹ ਕੰਬਲ ਹੈ ਤੇ ਉਹ ਕੰਬਲਾ ਤੇ ਇਦਾਂ ਸਾਰਾ ਸਮਾਨ ਜਿਹੜਾ ਇਹ ਦੇਖੋਗੇ ਟਰੱਕ ਪਰ ਕੇ ਇੱਥੋਂ ਜਾਣ ਦੀ ਕੋਸ਼ਿਸ਼ ਕਰਦੇ ਆ ਇਹ ਸਾਰਾ ਨਰਿੰਦਰ ਮੋਦੀ ਜੀ ਦਾ ਜਿਹੜਾ 75ਵਾਂ ਜਨਮ ਦਿਵਸ ਆ ਉਹਦੇ ਸੰਬੰਧ ਵਿੱਚ ਪੰਜਾਬ ਭਾਜਪਾ ਨੇ ਇਹ ਸੇਵਾ ਹੀ ਪਖਵਾੜਾ ਸੇਵਾ ਦੇ ਰੂਪ ਚ ਲਿਆ ਇਹਨੂੰ 15 ਜਿਹੜੇ ਦਿਨਾਂ ਉਸ ਦੀ ਪੂਰੀ ਹੜਪੀੜ ਤਾਂ ਨਹੀਂ ਕਰਾਂਗੇ ਇਸ ਤੋਂ ਬਾਅਦ ਵੀ ਜੇ ਲੋੜ ਪਈ ਤਾਂ ਹੋਰ ਮਗਾ ਕੇ ਕਰਾਂਗੇ ਕਿਉਂਕਿ ਸਾਡਾ ਕੋਸ਼ਿਸ਼ ਆ ਵੀ ਹਰੇਕ ਜ਼ਰੂਰਤਮੰਦ ਤੱਕ ਅਸੀਂ ਸਮਾਨ ਪਹੁੰਚਾਈਏ ਤੇ ਉਹਦੇ ਲਈ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਧਾਰਮਿਕ ਸੰਸਥਾਵਾਂ ਵੀ ਸਹਿਯੋਗ ਕਰ ਰਹੀਆਂ ਇਹਦੇ ਵਿੱਚ ਵੰਡਣ ਲਈ ਸਾਨੂੰ ਤੇ ਅਸੀਂ ਸਾਰੇ ਰਲ ਕੇ ਇਹ ਸੇਵਾ ਨੂੰ ਲੈ ਰਹੇ ਹਾਂ ਕਿਉਂਕਿ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਵੀ ਮੇਰਾ ਜਨਮ ਦਿਨ ਤੁਸੀਂ ਸੇਵਾ ਦੇ ਰੂਪ ਚ ਲੈਣਾ ਤੇ ਸਾਡੇ ਮਹਾਪੁਰਸ਼ਾਂ ਦੇ ਜਿੰਨੇ ਵੀ ਜਨਮ ਦੇ ਹੁੰਦੇ ਆ ਇਹ 2 ਅਕਤੂਬਰ ਤੱਕ ਅਸੀਂ ਚਲਾਉਣਾ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਸੇਵਾ ਪਖਵਾੜਾ ਚੱਲੂਗਾ ਜਿਹੜਾ ਕਾਫੀ ਇਸ ਵੇਲੇ ਜ਼ਮੀਨੀ ਪੱਧਰ ਤੇ ਥੱਲੇ ਕੰਮ ਕਰ ਰਹੇ ਸਾਡੇ ਕਾਰਗਰਤਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਨਮਦਰ ਤੋਂ ਅਸੀਂ ਸਾਰੀ ਸਾਡੀ 7 ਸਵਾ ਲੱਖ ਕਿੱਟ ਤਿਆਰ ਹੋ ਰਹੀ ਆ ਤੇ 26 ਹਜ਼ਾਰ ਕਿੱਟ ਪਹੁੰਚ ਚੁੱਕੀ ਆ ਜਿਹੜੀ ਆਮ ਲੋਕਾਂ ਦੇ ਘਰਾਂ ਚ ਆਜਾ ਤੁਹਾਨੂੰ ਕਿੱਟ ਦਿਖਾਉਂਦੇ ਆ 15 15 ਆ ਕਿਤਾਪੁਰੀ ਇਹਦੇ ਵਿੱਚ 15 ਤਰ੍ਹਾਂ ਦੀਆਂ ਆਈਟਮਾਂ ਆਉਂਦੀਆਂ ਅਲੱਗ-ਅਲੱਗ ਰਸਤਹ ਇਹਨ ਚੀਨੀ ਪੱਤੀ ਚਾਹ ਪੱਤੀ ਵੀ ਬਚਾ ਤੇਲ ਹੋ ਗਿਆ ਬਾਕੀ ਤੁਸੀਂ ਹਾਂ ਬਾਕੀ ਸਾਰਾ ਤੁਸੀਂ ਦੇਖਿਆ ਬਿਲਕੁਲ ਤਾਲ ਇਹ ਤਾਂ ਬਹੁਤ ਚੀਜ਼ਾਂ ਵਿੱਚ ਪੈ ਗਿਆ ਬਈਆਂ ਸਾਰੀਆਂ ਸੁੱਕੀਆਂ ਆਈਟਮਾਂ ਜ਼ਿਆਦਾਤਰ ਵੀ ਤੁਸੀਂ ਆਮ ਘਰਾਂ ਵਿੱਚ ਵਰਤ ਸਕਦੇ ਤੇ ਇੱਕ ਘਰ ਬਣਦੀ ਆ ਇੱਕ ਪਰਿਵਾਰ 15 ਕਿਲੋ ਦੀ ਨਹੀਂ ਨਹੀਂ ਜਿਆਦਾ ਬਣਦੀ 20 ਤੋਂ 20 ਨਹੀਂ 30 25 ਕਿਲੋ ਦੀ ਇੱਕ ਘੱਟ ਬਣਦੀ ਇਹ ਸੇਵਾ ਆ ਇਹਦੇ ਵਿੱਚ ਅਸੀਂ ਚਾਹੁੰਦੇ ਆ ਕਿ ਸਾਰੇ ਰਲ ਕੇ ਆਪਾਂ ਸੇਵਾ ਕਰੀਏ ਜਿੰਨੇ ਵੀ ਪੰਜਾਬੀ ਆ ਇਸ ਵੇਲੇ ਦੁੱਖ ਦੀ ਘੜੀ 'ਚ ਉਹਨਾਂ ਨੂੰ ਆਪਾਂ ਰਾਹਤ ਦਿਵਾਈਏ ਸਾਰਿਆਂ ਦਾ ਧੰਨਵਾਦ ਇੱਕ ਵਾਰੀ ਫਿਰ ਤੇ ਵਿਸ਼ੇਸ਼ ਤੌਰ ਤੇ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ ਜਿਹੜੀ ਲੱਗੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਰਤ ਮਾਤਾ ਕੀ ਜੈ ਪੋਜੀਵਾਲ ਜੀ ਦੇ ਹਰ ਜਿਸਨ ਕੋ ਦਿਵਾਦੀ ਇਹ ਅੱਜ ਸੇਵਾ ਲਈ ਇੱਥੇ ਆਇਆ ਸੇਵਾ ਕਰ ਲੈ ਕੇ ਜਾਣਗੇ ਇਥੋਂ ਤੇ ਇਹਨਾਂ ਨੂੰ ਅਮਾ ਦੇ ਦੋ ਸ਼ਬਦ ਬੋਲਣ ਦੇ ਸਰਣ ਭਾਰਤ ਮਾਤਾ ਕੀ ਜੈ ਸਰਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਜੋ ਜਨ ਦਰਸ਼ਨ ਮਨਾਇਆ ਜਾ ਰਿਹਾ 17 ਤਰੀਕ ਤੋਂ 15 ਪਖਵਾੜਾ ਉਹਦੇ ਸੰਬੰਧ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸਿਵਾ ਪਖਵਾੜਾ ਇਹ ਸੁਮੱਚਾ ਹੀ ਹੜ ਪ੍ਰਭਾਵਤ ਜਿਹੜੇ ਲੋਕ ਆ ਉਹਨਾਂ ਵਾਸਤੇ ਸਮਰਪਿਤ ਕੀਤਾ ਤੇ ਸੁਮਤੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਟੀਮ ਜਿਲ੍ਹਾ ਦੀ ਟੀਮ ਸਾਰੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ ਔਰ ਜਿੱਥੇ ਜਿੱਥੇ ਸਾਨੂੰ ਕੋਈ ਫੋਨ ਆਉਂਦਾ ਜਾਂ ਸਾਨੂੰ ਕੋਈ ਡਿਮਾਂਡ ਆਉਂਦੀ ਆ ਉੱਥੇ ਉੱਥੇ ਹੀ ਉੱਥੇ ਹੀ ਉਹਨਾਂ ਪਿੰਡਾਂ ਵਿੱਚ ਜਾ ਜਾ ਕੇ ਇਹ ਜੋ ਸਾਨੂੰ ਦਿਖਾਇਆ ਗਿਆ ਸਾਰਾ ਸਮਾਨ ਜੋ ਵਕ ਵਕ ਜਿੱਥੇ ਬੰਦੀਆਂ ਵੱਲੋਂ ਵਕ ਵਕਸ ਆਪਣੇ ਸਟੇਟਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਸਮਾਜਿਕ ਧਾਰਮਿਕ ਸੰਸਥਾਵਾਂ ਵੱਲ ਭੇਜਿਆ ਗਿਆ ਉਹ ਹੀ ਜਾ ਕੇ ਦੇ ਰਹੇ ਆ ਬਹੁਤ ਬਹੁਤ ਧੰਨਵਾਦ ਮੈਂ ਹੁਣ ਰਜੇਸ਼ ਕਪੂਰ ਜੀ ਨੂੰ ਬੇਨਤੀ ਕਰੂੰਗਾ ਜੀ ਸਾਹਿਬ ਥੋੜੀ ਜਾਣਕਾਰੀ ਦੇਣਾ ਕਪੂ ਉਦੋਂ ਆਦਮਲ ਉਤਰਾ ਸਾਹਿਬ ਦੱਸਣਗੇ ਤੁਹਾਨੂੰ ਜਿਹਨਾਂ ਪਟਾਨੀ ਆਜੋ ਆਜੋ ਜਿਹੜਾ ਸੇਵਾ ਬਾਰੇ ਦੱਸੋ ਕਿੰਦਾ ਕਿੰਨਾ ਚੱਲ ਗਿਆ ਕੀ ਆ ਪਕੂਰ ਸਾਹਿਬ ਕਿੰਨੇ ਟੈਕ ਇਧਰ 26 ਹਜ਼ਾਰ ਕਿਤੇ ਜਿਹੜੀ ਜਾ ਚੁੱਕੀ ਹੈ ਪਬਲਿਕ ਨੂੰ ਲਗਭਗ ਲਗਭਗ 250 ਟਰੱਕ ਜਿਹੜਾ ਉਹ ਜਾ 250 ਤੋਂ ਜ਼ਿਆਦਾ ਹੀ ਜਾ ਚੁੱਕਾ ਹੈ 270 ਟਰੱਕ 270 ਟਰੱਕ ਜਾ ਚੁੱਕੇ ਹੈ ਔਰ 1000 ਟਰੱਕ ਭੇਜਣ ਦਾ ਟਾਰਗੇਟ ਹੈ ਔਰ ਇਹ ਸਾਰਾ ਸਾਡੀਆਂ ਜਿਹੜੀਆਂ ਸਰਕਾਰਾਂ ਹਰਿਆਣਾ ਗਵਰਨਮੈਂਟ ਰਾਜ ਗੁਜਰਾਤ ਗਵਰਨਮੈਂਟ ਤੇ ਦਿੱਲੀ ਗਵਰਨਮੈਂਟ ਦੇ ਸਹਿਯੋਗ ਨਾਲ ਔਰ ਇੱਥੇ ਦੀਆਂ ਸੰਸਥਾਵਾਂ ਸਾਡਾ ਸਹਿਯੋਗ ਕਰ ਰਹੀਆਂ ਹਨ ਭਾਰਤੀ ਜਨਤਾ ਪਾਰਟੀ ਦੀ ਸਾਡੀ ਟੀਮ ਜਿਹੜੀ ਜਲੰਧਰ ਦੀ ਜਲੰਧਰ ਦੇ ਵਿੱਚ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ ਔਰ ਬਾਹਰ ਜਿੱਥੇ-ਜਿੱਥੇ ਸਮਾਨ ਭੇਜਿਆ ਜਾ ਰਿਹਾ ਉੱਥੇ ਵੀ ਇੱਕ ਮੈਕੈਨਿਜ਼ਮ ਤਿਆਰ ਕਰਕੇ ਉੱਥੇ ਵੀ ਸਾਡੀ ਜਿਹੜਾ ਵਲੰਟੀਅਰ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਵਰਕਰ ਹੈ ਉਹ ਹਰ ਬੰਦੇ ਔਰ ਹਰ ਘੜ ਪਿਰਦ ਤੱਕ ਅਪਰੋਚ ਕਰਕੇ ਉਹਨਾਂ ਨੂੰ ਇਹ ਸਮਾਨ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਤਾਂ ਕਿ ਸਾਰਾ ਸਮਾਨ ਸਹੀ ਥਾਂ ਵਿੱਚ ਪਹੁੰਚੇ ਜੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਇੱਧਰ ਖੰਡ ਪਈ ਹੈ ਉਧਰ ਚਾਵਲ ਪਏ ਹੈ ਇੱਧਰ ਕੰਬਲ ਪਏ ਹੈ ਪਿੱਛੇ ਆਟਾ ਪਿਆ ਹੈ ਹਰ ਤਰ੍ਹਾਂ ਦੀ ਸਮਗਰੀ ਹਰ ਹੜਪਿੱਤਾਂ ਲਈ ਇੱਥੇ ਉਪਲਬਧ ਹੈ ਔਰ ਉਹਨਾਂ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ ਔਰ ਸਾਡਾ ਟੀਚਾ ਵੀ ਇਹ ਘੱਟੋ ਘੱਟ 1.5 ਲੱਖ ਪਰਿਵਾਰ ਤੱਕ ਇਹ ਚੀਜ਼ ਪਹੁੰਚੇ ਅਸੀਂ ਇਹ ਸਾਰਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਧੰਨਵਾਦ ਜੀ ਸਾਡੇ ਸੁਸ਼ੀਲ ਸ਼ਰਮਾ ਜੀ ਦੱਸਣਗੇ ਵੀ ਇੱਥੇ ਕਿੰਨੇ ਕਾਰਕਿਰਤਾ ਲੱਗੇ ਆ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਇਹ ਸੇਵਾ ਜਿਹੜਾ ਪਹਵਾੜਾ ਉਹ ਕਿਸ ਤਰ੍ਹਾਂ ਚੱਲ ਰਿਹਾ ਉਹਦੇ ਬਾਰੇ ਸੁਸ਼ੀਲ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਜਿੰਦਰਦਰ ਜੀ ਅੰਦਰਸ਼ ਜੀ ਇੱਥੇ ਸਾਰੇ ਕਾਰਕਿਰਤਾਵਾਂ ਦੀ ਸ਼ਿਫਟ ਵਾਈਜ਼ ਡਿਊਟੀ ਲੱਗੀ ਹੈ ਔਰ 7-8 ਲੋਗਰ ਸੀ ਹੋਏ ਜਿਹੜੇ ਪਰਮਾਨੈਂਟ ਇੱਥੇ ਰਹਿ ਰਹੇ ਆ ਜਿਹੜੇ ਸਵੇਰੇ ਆਉਂਦੇ ਔਰ ਮੀਨਟ ਨਾਈਟ ਕਰਦੇ ਕੋਚ ਸਾਡੇ ਗੁਰਪ੍ਰੀਤ ਜੀ ਹੈ ਆਰਕੇ ਮਨੋਤਰਾ ਜੀ ਹੈ ਕਪੂ ਸਾਹਿਬ ਹੈ ਫੋਰ ਵੀ tincar ਕਰ ਕਰਤਾ ਹੈਗੇ ਸਿਰਫ ਭਾਰਤੀ ਜਨਤਾ ਪਾਰਟੀ ਕਿਉਂ ਇਹ ਸੇਵਾ ਦਾ ਕੰਮ ਹੈ ਥੋੜਾ हट ਕੇ ਥੋੜੀ ਗੱਲ ਕਰਨਾ ਚਾਹਨਾ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਕਿਹੋ ਜੀ ਪਾਰਟੀ ਜਿਹੜੀ ਦਲਗਤ ਰਾਜਨੀਤੀ ਦੇ ਵਿੱਚ ਆਪਣਾ ਵਿਸ਼ਵਾਸ ਰੱਖਦੀ ਹੈ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤਕਸ਼ਲਾ ਵਰਗੇ ਵੱਡੇ ਵਿਸ਼ਵ ਵਿਦਿਆਲੇ ਰਹੇ ਮਹਾਰਿਸ਼ੀ ਵਾਲਮੀਕੀ ਜੀ ਦੀ ਧਰਤੀ ਹੈ ਲਵ ਕੁਸ਼ ਦੀ ਧਰਤੀ ਹੈ ਗੀਤਾ ਦਾ ਸੰਦੇਸ਼ ਪੂਰੇ ਵਿਸ਼ਵ ਨੂੰ ਦਿੱਤਾ ਗਿਆ ਔਰ ਸਾਦੇ ਦਸਾਂ ਗੁਰੂਆਂ ਦੀ ਚਰਨਛੋਹ ਧਰਤੀ ਹੈ ਸੋ ਉਹਨਾਂ ਨੇ ਸਾਨੂੰ ਕਿਹਾ ਸੇਵਾ ਸਿਮਰਨ ਤੇ ਸਰਬਤ ਦਾ ਭਲਾ ਔਰ ਇਹ ਸੇਵਾ ਦਾ ਹੀ ਕੰਮ 파ਰਟੀ ਜਨਤਾ 파ਰਟੀ ਕਰਦੇ ਸਵੇਰੇ ਮਾਲਕ ਦਾ ਨਾਮ ਲੈ ਕੇ ਸੀ ਧਿਆਨੇ ਹੈ ਔਰ ਉਸ ਤੋਂ ਬਾਅਦ ਇਹ ਸੇਵਾ ਦਾ ਕੰਮ ਅੱਧੀ ਰਾਤ ਤੱਕ ਸੀ ਆਪਣੀ ਦੇਖਰੇਖ ਚ ਕਰਦੇ ਪਏ ਆ ਤਾਂ ਜੋ ਸਰਬਤ ਦਾ ਭਲਾ ਹੋ ਸਕੇ ਤਾਂ ਜੋ ਜਿਹੜੇ ਹੜਪੀੜਿਤ ਹੈਗੇ ਆ ਅਸੀਂ ਉਹਨਾਂ ਤੱਕ ਉਹ ਸਾਰੀ ਸਮਗਰੀ ਜਾਂ ਉਹ ਜਦੋਂ ਤੱਕ ਸੁਖਾਵੇਂ ਪੈਂਡੇ ਤੇ ਨਹੀਂ ਪਹੁੰਚ ਜਾਂਦੇ ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਚੱਲਣ ਦੀ ਬਚਨ ਬੱਤਾ ਲਈ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਵੀ ਵਿਚਾਰ ਔਰ ਵਿਸ਼ਵਾਸ ਹੈ ਕਿ ਇੱਕ ਭਾਰਤ ਸ੍ਰਿਸ਼ਟ ਭਾਰਤ ਕਸ਼ਮੀਰ ਹੋ ਜਾ ਗੋਹਾਟੀ ਆਪਣਾ ਦੇਸ਼ ਆਪਣੀ ਮਾਟੀ ਅਲੱਗ ਭਾਸ਼ਾ ਅਲੱਗ ਵੇਜ ਫਿਰ ਵੀ ਆਪਣਾ ਇੱਕ ਦੇਸ਼ ਤੇ ਸਭ ਕੁਝ ਅਗਰ ਦੇਸ਼ ਸਾਡਾ ਸਾਂਝਾ ਹੈ ਤੇ ਜਦੋਂ ਅਸੀਂ ਇੱਕ ਦੇਸ਼ ਦੀ ਕਲਪਨਾ ਕਰਦੇ ਹਾਂ ਤਾਂ ਪੰਜਾਬ ਜਿੰਨੇ ਉਸ ਸਮੇਂ ਦੇ ਵਿੱਚ ਪੂਰੇ ਦੇਸ਼ ਦੇ ਢਿੱਡ ਨੂੰ ਭਰਿਆ ਜਿਸ ਵੇਲੇ ਅਸੀਂ ਅਮਰੀਕਾ ਤੋਂ ਕਣਕ ਜਿਹੜੀ ਸੀ ਮੰਗਾਂਦੇ ਸਾਂ ਪੰਜਾਬ ਜੀ ਨੇ ਸੀਮਾਵਾਂ ਦੀ ਰਾਖੀ ਕਰਨ ਲਈ ਆਪਣੇ ਸੁਪੁੱਤਰਾਂ ਨੂੰ ਇਸ ਭਾਰਤ ਮਾਤਾ ਦੇ ਉੱਤੇ ਸ਼ਹੀਦ ਕੀਤਾ ਸੋ ਅੱਜ ਪੂਰਾ ਦੇਸ਼ ਪੂਰੀ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਅਸੀਂ ਸੰਕਲਪ ਕੀਤਾ ਹੈ ਕਿ ਜਦੋਂ ਤੱਕ ਹੜਪੀੜਤ ਆਪਣੀ ਰੁਟੀਨ ਦੇ ਜੀਵਨ ਨੂੰ ਅਪਣਾ ਨਹੀਂ ਲੈਂਦੇ ਜੀ ਪੰਜਾਬ ਖੁਸ਼ਹਾਲੀ ਦੇ ਪਿੰਡੇ ਤੇ ਨਹੀਂ ਚਲਾ ਜਾਂਦਾ ਪੰਜਾਬ ਦੇ ਵਿੱਚ ਇੱਕ ਸੁਨਹਿਰੀ ਦੌਰ ਨਹੀਂ ਆ ਜਾਂਦਾ ਉਦੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਰੁਕਣਾਲਾ ਨਾ ਠਕਣਾਲਾ ਨਾ ਰੁਕਣਾਲਾ ਅਸੀਂ ਸਾਰੇ ਇਸ ਕੰਮ ਦੇ ਵਿੱਚ ਲੱਗੇ ਰਵਾਂਗੇ ਜਿੰਦਾ ਸਾਰਿਆਂ ਦਾ ਭੌਤਿਕ ਹੈ ਇੱਕ ਸੁਰੇਜ ਜੀ ਸਾਡੇ ਸੁਰੇਜ ਜੀ ਇਹਦਾ ਕੀ ਫਿਲਰ ਰਿਪੋਰਟ ਵੀ ਆ ਰਹੀ ਜਿਹਦੇ ਲੋਕਾਂ ਤੱਕ ਸਮਾਰ ਪਹੁੰਚ ਰਿਹਾ ਤੇ ਉਹ ਕੀ ਕਹਿ ਰਹੇ ਆ ਲਗਭਗ ਪੰਜਾਬ ਦੇ 2000 ਪਿੰਡ ਪਿੰਡ ਹੜ੍ਹ ਦੀ ਮਾਰ ਦੇ ਨਾਲ ਆੜ ਦੀ ਮਾਰ ਦੇ ਨਾਲ ਜੀਵ ਪ੍ਰਭਾਵਿਤ ਹੋਏ ਹਨ ਔਰ ਜਿਹੜੋ ਪ੍ਰਭਾਵਿਤ ਹੋਏ ਹਨ ਤੋਂ ਉਹਦੇ ਅੰਦਰ ਲਗਭਗ 986 ਪਿੰਡ ਵੀ ਵਿਧਾਨ ਸਭਾ 7 ਜ਼ਿਲ੍ਹੇ ਉਹਨਾਂ ਦੇ ਅੰਦਰ ਘਰਾਂ ਨੂੰ ਚਿੰਨਿਤ ਕਰਕੇ ਲਗਭਗ 4112 ਨੂੰ ਚਿੰਨਿਤ ਕੀਤਾ ਹੈ ਜਿਨ੍ਹਾਂ ਨੂੰ ਅਸੀਂ ਇਹ ਰਾਸ਼ਨ ਕਿਟ ਜ਼ਰੂਰਤ ਦਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਗੱਲ ਹੋ ਰਹੀ ਹੈ ਔਰ ਉੱਥੇ ਕਾਰਡ ਵੀ ਬਣਾਇਆ ਸੀ ਉਸ ਕਾਰਡ ਦੇ ਵਿੱਚ ਪੂਰੀ ਜਾਣਕਾਰੀ ਦੀ ਡਿਟੇਲ ਜਾਣਕਾਰੀ ਕਿਸੇ ਦੀ ਜ਼ਰੂਰਤ ਹੈ ਉਹ ਹੀ ਮੁਹਾਇਆ ਕਰਾਉਣ ਦੀ ਸੋਚ ਰਹੇ ਹਾਂ ਲਗਭਗ ਪਿਛਲੇ 10 ਦਿਨ ਤੋਂ ਅਸੀਂ ਸਾਰੇ ਲੋਕ ਇਸ ਵਿਵਸਥਾ ਦੇ ਵਿੱਚ ਲੱਗੇ ਆ ਸਾਰੇ ਲੋਕਾਂ ਨੂੰ ਲੈ ਕੇ ਇੱਕ ਸੇਵਾ ਦੀ ਭਾਵਨਾ ਦੇ ਨਾਮ ਨਾਲ ਪੰਜਾਬ ਭਾਜਪਾ ਸੇਵਾ ਪਖਵਾੜਾ ਮੋਦੀ ਜੀ ਜਨਮ ਦਿਨ ਨੂੰ ਲੈ ਕੇ ਔਰ ਔਰ ਜਿਸ ਤਰੀਕੇ ਦੇ ਨਾਲ ਹੱਡ ਦੀ ਮਾਰ ਵਜੀ ਹੈ ਉਸ ਹੱਡ ਦੇ ਅੰਦਰ ਲੋਕਾਂ ਦੇ ਜ਼ਖਮਾਂ ਦੇ ਉੱਤੇ ਮਲਮ ਨਾਮ ਮਲਮ ਲਾਉਣ ਦਾ ਕੰਮ ਪਾਰਟੀ ਹੰਤਾ ਪਾਰਟੀ ਕਰ ਰਹੀ ਹੈ